ਪਰਵਾਹ ਨਹੀਂ।
ਬਾਪੂ ਨੂੰ ਕਿਹਾ ਵੀ ਫਾਸਟ ਏਡ ਦੀ ਟਰਾਲੀ ਖੜੀ ਆ, ਉੱਥੇ ਤੱਕ ਲੈ ਜਾਣਾ, ਕਹਿੰਦਾ ਨਾ ਜਾਣਾ ਹੀ ਨਹੀਂ, ਪਰਵਾਹ ਹੀ ਨਹੀਂ ਕੋਈ, ਕਹਿੰਦਾ ਕਿਉਂ ਟਾਈਮ ਖਰਾਬ ਕਰਨਾ। ਇਹਨਾਂ ਨੂੰ ਕੌਣ ਦੱਬ ਲੂ?
ਕੋਈ ਪਰਵਾਹ ਨਹੀਂ ਮਾਰਦੇ ਭੈਣ ਠੀਕ ਹੈ, ਹਾਂ ਠੀਕ ਹੈ, ਠੀਕ ਚੜ੍ਹਦੀ ਕਲਾ।
ਚੜ੍ਹਦੀ ਕਲਾ ਬਾਪੂ ਜਮਾਂ ਹੀ।
ਕਾਇਮ ਹੋ ਜਾਓ, ਕਾਇਮ ਹੋ ਜਾਓ ਬਸ ਤੁਸੀਂ। ਭੈਣ ਮੋਰਚਾ ਜਿੱਤ ਕੇ ਜਾਣਾ, ਨਹੀਂ ਤੇ ਸਾਰੀ ਉਮਰ ਦਬ ਜਾਓਗੇ, ਸਾਰੀ ਉਮਰ ਦਬ ਜਾਓਗੇ। ਕਈ ਪੀੜ੍ਹੀਆਂ ਲਾਉਂਦੀਆਂ ਮਰ ਜਾਣਗੀਆਂ, ਕਿਸੇ ਨੀ ਤੁਹਾਨੂੰ ਪੁੱਛਣਾ ਫਿਰ।
ਵਾਹ ਵੀ ਵਾਹ।
ਭਾਈ ਐਤਕੀ ਆਖਰੀ ਜਾਂ ਤੁਸੀਂ ਜਿੱਤ ਗਏ ਤੇ ਤੁਹਾਡੀ ਸਾਰੀ ਦੁਨੀਆ 'ਚ ਉਂਗਲ ਨਹੀਂ ਕਰੇਗਾ, ਤੇ ਜੇ ਤੁਸੀਂ ਹੁਣ ਭੱਜ ਗਏ, ਮੈਦਾਨ ਛੱਡ ਗਏ, ਫਿਰ ਤੁਹਾਨੂੰ ਮੋਦੀ ਨਹੀਂ ਕਿਉਂ ਕੋਈ ਨਹੀਂ, ਕੋਈ ਨਹੀਂ ਦਾ ਭੈਣ ਚ ਥੱਲੇ ਕੋਈ ਫਿਰ ਮੋਦੀ ਤੁਹਾਨੂੰ ਕਦੇ ਵੀ ਜਿਊਣ ਨਹੀਂ ਦੇਗਾ ਜੇ ਅੱਜ ਛੱਡ ਕੇ ਮੈਦਾਨ ਭੱਜ ਗਏ।
ਬਾਪੂ ਤੁਹਾਡੇ ਹੌਸਲੇ ਨਾਲ ਕੋਈ ਨਹੀਂ ਮਰਦਾ ਛੱਡ ਕੇ। ਬੋਲੇ ਸੋ ਨਿਹਾਲ।
ਅੱਜ ਨਹੀਂ ਕਰਨਾ, ਆਖਰੀ ਸਵਾਸ ਨੇ ਭਾਵੇਂ ਤੇ ਲੱਗ ਜਾ ਲੇਖੇ, ਪਰਵਾਹ ਨਹੀਂ ਕਰਨੀ ਕਿਸੇ ਦੀ। ਯੋਧੇ ਬਣ ਜਾ ਯੋਧੇ ਅੱਜ। ਪਰ ਛੋਟੇ ਛੋਟੇ ਸਾਹਿਬਜ਼ਾਦੇ ਨੀਹਾਂ ਚ ਨੇ, ਪਰਵਾਹ ਨਹੀਂ ਮੰਨੀ ਭੈਣ ਚੋ, ਉਦੋਂ ਬਾਅਦ ਨਹੀਂ ਗੋਲੀ ਚੱਲਣ ਲੱਗੀ। ਕੋਈ ਗੱਲ ਨਹੀਂ, ਐਵੇਂ ਨੀ ਕੁਰਬਾਨੀਆਂ, ਸਦਾ ਹੀ ਕੁਰਬਾਨੀਆਂ ਨਾਲ ਦੁਨੀਆ ਜਿਉਂਦੀ ਏ। ਹਾਂ, ਕਿੱਥੋਂ ਦੇ ਭੈਣ ਚੋ ਉੱਥੇ ਵੇਖਣ ਦਾ ਤਮਾਸ਼ਾ
ਉਹ ਵੀਰੇ, ਆਹ ਪੰਜਾਬ ਨੂੰ ਦੱਬਣ ਦੀਆਂ ਗੱਲਾਂ ਕਰਦੇ ਹੋ, ਇਹ ਪੰਜਾਬ ਕਿੱਥੇ ਦੱਬਿਆ ਜਾਣਾ? ਇਹ ਤਾਂ ਬਾਈ ਜੀ ਪਹਿਲਾਂ ਕਹਿੰਦੇ ਚੜ੍ਹਦੀ ਕਲਾ 'ਚ ਹੀ ਆ, ਸਵੇਰੇ ਉੱਠਣ ਲੱਗੇ ਸਰਬੱਤ ਦਾ ਭਲਾ ਮੰਗਦਾ।
ਹਾਂ,
ਪਰ ਜਿਹੜਾ ਅੱਜ ਤੁਸੀਂ ਇੱਥੇ ਜ਼ੁਲਮ ਕਰ ਰਹੇ ਹੋ ਨਾ, ਆਹ ਉੱਪਰੋਂ ਅੱਥਰੂ ਗੈਸ ਦੇ ਗੋਲੇ ਬੰਬ ਸਿੱਟ ਕੇ,
ਇਹ ਕਈ ਸਾਨੂੰ ਕਈ ਪੀੜ੍ਹੀਆਂ ਨਹੀਂ ਭੁੱਲਣਾ ਭੈਣ ਚੋ, ਗੋਰਿਆਂ ਨਾਲੋਂ ਗੰਦੀ ਕੁੜੀ ਚੋਦ ਦੀ ਸਰਕਾਰ ਹੈ, ਗੋਰਿਆਂ ਨਾਲੋਂ ਵੀ।
ਬਾਪੂ ਇਹਦੇ ਨਾਲ ਤਾਂ ਪਾਕਿਸਤਾਨ ਵਾਲੇ ਚੰਗੇ ਨੇ, ਆਪਣੇ ਹਾਰ ਪਾਉਂਦੇ ਨੇ ਜਾਂਦਿਆਂ ਦੇ, ਇਹ ਤਾਂ
ਉਹ ਵੀ ਚੰਗੇ ਨੇ ਭੈਣ ਚੋਦ, ਹਾਂ ਉਹ ਵੀ ਚੰਗੇ ਨੇ।
ਘਬਰਾਉਣਾ ਨਹੀਂ ਹੈਗਾ ਬਜ਼ੁਰਗੋ, ਘਬਰਾਓ ਨਾ।
ਉਹ ਵੀ ਚੰਗੇ ਨੇ, ਇਹਦਾ ਚੜ੍ਹਦੀ ਕਲਾ
ਨਹੀਂ ਨਹੀਂ, ਅਸੀਂ ਨਹੀਂ ਘਬਰਾਉਣਾ,
ਤੁਸੀਂ ਨਾਲ ਖੜੇ,
ਵਾਲੇ ਨੇ।
ਅਸੀਂ ਤਾਂ ਕਹਿੰਦਾ ਮੌਤ, ਅਸੀਂ ਤਾਂ ਕਹਿੰਦਾ ਜੀ ਪਿੱਛੇ ਖੜਨਾ ਜਿਹੜੀ ਗੱਲ ਆ।
ਤੁਸੀਂ ਪਿੱਛੇ ਖੜੋ। ਤੁਸੀਂ ਸਾਡਾ ਮਾਰਗਦਰਸ਼ਨ ਕਰੋ, ਤੁਸੀਂ ਪਿੱਛੇ ਖੜੋ।
ਅਸੀਂ ਤਾਂ ਅੱਜ ਗੁਰੂ ਦੀ ਕਿਰਪਾ ਝੂਠ ਨਹੀਂ ਬੋਲਦਾ ਉਹਨਾਂ ਦੇ ਇੱਥੇ ਸੀਸ ਹੁਣੇ ਜਾਨ ਦੇ
ਤੁਸੀਂ ਸਾਡਾ ਮਾਰਗਦਰਸ਼ਨ ਕਰੋ, ਪਿੱਛੇ ਖੜੋ ਆਰਾਮ ਨਾਲ।
ਤੁਸੀਂ ਦੇਖ ਰਹੇ ਹੋ ਵੀਰੇ, ਸਾਰੇ ਸਮਝਾ ਰਹੇ ਨੇ ਬਾਪੂ ਉਹਨਾਂ ਨੂੰ ਵੀ ਤੁਸੀਂ ਪਿੱਛੇ ਰਹੋ, ਜਿਹੜੇ ਜਵਾਨ ਮੁੰਡੇ ਨੇ ਅੱਗੇ ਜਾਣਗੇ, ਪਰ ਨਾ, ਕਹਿੰਦੇ ਅਸੀਂ ਤਾਂ ਕਹਿੰਦੇ ਜਿੱਥੇ ਅੜ ਗਏ ਅੜ ਗਏ। ਕਹਿੰਦੇ 6-7 ਸਾਲ ਦੇ ਬਾਬਾ ਫਤਿਹ ਸਿੰਘ ਜੀ ਨੇ ਈਨ ਨਹੀਂ ਮੰਨੀ ਸੀ, ਅਸੀਂ ਕਿੱਥੋਂ ਈਨ ਮੰਨ ਲਾਂਗੇ, ਇਹਨਾਂ ਨੂੰ ਕਿੱਥੋਂ ਦੱਬ ਲਾਂਗੇ? ਇਹ ਨਹੀਂ ਦੱਬੇ ਜਾਂਦੇ, ਇਹ ਨਹੀਂ ਦੱਬਦੇ।
ਜਾਂਦਾ।